ਜਿਹੜਾ ਟਰੱਕ ਫੜਿਆ ਆ ਹੁਣੀ ਥੋੜੀ ਦੇਰ ਪਹਿਲਾਂ, ਉਹਦੇ ਵਿੱਚੋਂ ਅੱਧਾ ਰਾਸ਼ਨ ਇਸ ਘਰ 'ਚ ਉਤਰਿਆ ਸੀਗਾ। ਤੁਸੀਂ ਵੀਡੀਓ 'ਚ ਦੇਖੋਗੇ, ਅੰਦਰ ਤੁਹਾਨੂੰ ਬੋਰੀ ਵੀ ਦਿਖਾਈ ਦਿੱਤੀ ਜਾਏਗੀ। ਜੇ ਹੁਣ ਤੁਸੀਂ ਦੇਖੋ ਤਾਂ ਅੰਦਰ ਕੁਝ ਵੀ ਨਹੀਂ ਹੈਗਾ। ਕਦ ਦੇ ਸਾਰੇ ਜਣੇ ਕੁੰਡਾ ਖੜਕਾ ਰਹੇ ਆ ਤੇ ਅਸੀਂ ਪੁਲਿਸ ਨੂੰ ਵੀ ਕਿਹਾ ਵੀ ਇਸ ਘਰ ਨੂੰ ਚੈੱਕ ਕੀਤਾ ਜਾਵੇ ਜਿਹਦੇ ਵਿੱਚ ਰਾਸ਼ਨ ਉਤਾਰਿਆ ਹੈਗਾ। ਉਹ ਟਰੱਕ ਡਰਾਈਵਰ ਆਪ ਕਹਿ ਰਿਹਾ। ਪੁਲਿਸ ਹਲੇ ਤੱਕ ਨਹੀਂ ਪਹੁੰਚੀ ਹੈਗੀ। ਪੁਲਿਸ ਪੁਲਿਸ ਵਾਲਾ ਕੰਮ ਨਹੀਂ ਕਰ ਰਹੀ, ਪੁਲਿਸ ਰਾਸ਼ਨ ਵੰਡਣ ਦਾ ਕੰਮ ਕਰ ਰਹੀ ਹੈ। ਜੇ ਦੇਖਿਆ ਜਾਵੇ ਤਾਂ ਖੰਨਾ ਪੁਲਿਸ ਨੇ ਹੀ ਤਾਂ ਸਾਰਾ ਰਾਸ਼ਨ ਭੇਜਿਆ ਹੈ।
ਬਿਲਕੁਲ, ਡਰਾਈਵਰ ਕੈਮਰੇ 'ਚ ਔਨ ਰਿਕਾਰਡ ਹੈ।
ਡਰਾਈਵਰ ਨੇ ਇਹ ਕਿਹਾ ਕਿ ਖੰਨਾ ਸਿਟੀ ਵਨ ਦੀ ਪੁਲਿਸ ਨੇ ਇਹ ਭੇਜਿਆ ਹੈਗਾ ਆ।
ਹੂੰ
ਉਹਦੇ ਵਿੱਚ ਤੇਲ ਵੀ ਪੁਲਿਸ ਵਾਲਿਆਂ ਨੇ ਭਰਵਾਇਆ ਹੈਗਾ। ਔਰ ਮੈਨੂੰ ਹੁਣ ਖਦਸ਼ਾ ਵੀ ਆ, ਉਹ ਜਿਹੜਾ ਵਿਚਾਰਾ ਟਰੱਕ ਡਰਾਈਵਰ ਮਾਤੜ ਸਾਥੀ ਹੈ, ਉਹਦੇ ਨਾਲ ਇਹ ਲੋਕ ਕੀ ਕਰਨਗੇ?
ਹੂੰ ਉਹ ਉੱਤੇ ਰੱਖਿਓ ਬਾਈ ਮਾੜਾ
ਅਸੀਂ ਆ ਪੰਜ ਸੌ ਤੇਰਾਂ ਨੰਬਰ ਘਰ ਦੇ ਬਾਹਰ ਖੜੇ ਆ। ਜਿਹੜਾ ਟਰੱਕ ਫੜਿਆ ਆ ਹੁਣੀ ਥੋੜੀ ਦੇਰ ਪਹਿਲਾਂ, ਉਹਦੇ ਵਿੱਚੋਂ ਅੱਧਾ ਰਾਸ਼ਨ ਇਸ ਘਰ 'ਚ ਉਤਰਿਆ ਸੀਗਾ।
ਜੀ।
ਤੁਸੀਂ ਵੀਡੀਓ 'ਚ ਦੇਖੋਗੇ, ਅੰਦਰ ਤੁਹਾਨੂੰ ਬੋਰੀ ਵੀ ਦਿਖਾਈ ਦਿੱਤੀ ਜਾਏਗੀ।
ਜੀ
ਜੇ ਹੁਣ ਤੁਸੀਂ ਦੇਖੋ ਤਾਂ ਅੰਦਰ ਕੁਝ ਵੀ ਨਹੀਂ ਹੈਗਾ। ਕਦ ਦੇ ਸਾਰੇ ਜਣੇ ਕੁੰਡਾ ਖੜਕਾ ਰਹੇ ਆ ਤੇ ਅਸੀਂ ਪੁਲਿਸ ਨੂੰ ਵੀ ਕਿਹਾ ਵੀ ਇਸ ਘਰ ਨੂੰ ਚੈੱਕ ਕੀਤਾ ਜਾਵੇ ਜਿਹਦੇ ਵਿੱਚ ਰਾਸ਼ਨ ਉਤਾਰਿਆ ਹੈਗਾ। ਉਹ ਟਰੱਕ ਡਰਾਈਵਰ ਆਪ ਕਹਿ ਰਿਹਾ। ਪੁਲਿਸ ਹਲੇ ਤੱਕ ਨਹੀਂ ਪਹੁੰਚੀ ਹੈਗੀ ਔਰ ਉਹ ਰਾਸ਼ਨ ਦੀ ਬੋਰੀ ਵੀ ਅੰਦਰ ਨੂੰ ਖਸਕਾ ਲਿੱਤੀ ਗਈ ਹੈਗੀ ਹੈ। ਤੋ ਪੁਲਿਸ ਪ੍ਰਸ਼ਾਸਨ ਨੂੰ ਵੀ ਅਪੀਲ ਹੈ ਵੀ ਜਿਹੜੀ ਸਰਕਾਰ ਦੇ ਹੱਥਾਂ ਦੀ ਕਠਪੁਤਲੀ ਬਣੀ ਹੋਈ ਹੈ, ਉਹ ਜਰਾ ਕੁ ਲੋਕਾਂ ਲਈ ਆ ਕੇ ਖੜੇ ਆ, ਡੈਮੋਕ੍ਰੇਸੀ ਦਾ ਜਿਹੜਾ ਘਾਣ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਉਹ ਨਾ ਕਰੇ।
ਮਮਤਾ ਜੀ, ਇਹ ਡਰਾਈਵਰ ਆ ਜਿਹੜਾ, ਉਹ ਸਾਡੇ ਕੋਲ ਵੀ ਕੈਮਰੇ ਤੇ ਮੰਨਿਆ ਕਿ ਇੱਕ ਸੌ ਵੀਹ ਬੋਰੀਆਂ ਮੈਂ ਲੈ ਕੇ ਆਇਆ ਸੀ, ਸੱਠ ਬੋਰੀਆਂ ਕਹਿੰਦਾ ਇਸ ਘਰੇ ਉਤਾਰੀਆਂ ਨੇ ਪੰਜ ਸੌ ਤੇਰਾਂ ਨੰਬਰ ਦੇ ਵਿੱਚ। ਪਰ ਉਸ ਤੋਂ ਬਾਅਦ ਉਸ ਤੋਂ ਬਾਅਦ ਤੁਹਾਡੀ ਪੁਲਿਸ ਨਾਲ ਸਿੱਧੀ ਕਿਸੇ ਆਫੀਸਰ ਨਾਲ ਗੱਲਬਾਤ ਹੋਈ ਹੈ?
ਹਾਂਜੀ, ਅਸੀਂ ਤਾਂ
ਤੁਸੀਂ ਕਿਸੇ ਕੋਲ ਦੱਸਿਆ ਕਿ ਇਸ ਘਰ ਦੇ ਵਿੱਚ ਇੰਨੀਆਂ ਬੋਰੀਆਂ ਪਈਆਂ ਨੇ?
ਬਿਲਕੁਲ ਅਸੀਂ ਬਾਰ-ਬਾਰ ਉਹਨਾਂ ਨੂੰ ਇਹ ਕਹਿ ਰਹੇ ਹਾਂ। ਉਹ ਕਹਿੰਦੇ ਜੀ ਅਸੀਂ ਪਹਿਲਾਂ ਟਰੱਕ ਦੀ ਐਫ ਆਈ ਆਰ ਕੱਢ ਕੱਟ ਲਈਏ, ਫਿਰ ਇੱਥੇ ਘਰ ਦੇ ਵਿੱਚ ਅਸੀਂ ਉਹ ਰੇਡ ਕਰਾਂਗੇ।
ਹਾਂ
ਤੇ ਸਾਨੂੰ ਕੀ ਸ਼ੋਰਿਟੀ ਪੁਲਿਸ ਦੀ ਕਿ ਰੇਡ ਕਰਨਗੇ ਵੀ ਕਿ ਨਹੀਂ ਕਰਨਗੇ, ਕਿਉਂ ਇਹ ਤਾਂ ਘਰ ਦਾ ਦਰਵਾਜ਼ਾ ਖੋਲ ਰਹੇ ਨਹੀਂ।
ਜੀ
ਔਰ ਜੇ ਤੁਸੀਂ ਗਲੀ ਤੇ ਵੀ ਪੁੱਛੋਗੇ ਤਾਂ ਉਹ ਤਾਂ ਕਹਿ ਰਹੇ ਦੁਪਹਿਰ ਦਾ ਹੀ ਕੰਮ ਚੱਲ ਰਿਹਾ ਹੈਗਾ। ਔਰ ਵੈਸੇ ਵੀ ਜਦੋਂ ਅਸੀਂ ਪਹਿਲਾਂ ਆਏ ਸੀ, ਅੰਦਰ ਬੋਰੀਆਂ ਪਈਆਂ ਸੀਗੀਆਂ ਤੇ ਹੁਣ ਅੰਦਰ ਖਾਲੀ ਦਿਖਾਈ ਦੇ ਦਿੱਤਾ ਜਾ ਰਿਹਾ।
ਜੀ
ਹੋ ਸਕਦਾ ਹੈਗਾ ਆ ਵੀ ਇਹ ਘਰ ਦੇ ਅੰਦਰ ਹੀ ਆ ਤੇ ਇਹਨਾਂ ਨੇ ਅੰਦਰ ਸਾਰਾ ਮਾਲ ਕਰ ਲਿਆ ਹੈਗਾ ਆ।
ਇਹ ਦਰਵਾਜ਼ਾ ਇੱਧਰ ਹੀ ਹੈ ਕਿ ਪਿਛਲੇ ਪਾਸੇ ਵੀ ਆ ਕੋਈ?
ਨਹੀਂ, ਦਰਵਾਜ਼ਾ ਸਾਨੂੰ ਨਹੀਂ ਪਤਾ ਇੱਧਰ ਹੀ ਆ ਕਿ ਪਿਛਲੇ ਪਾਸੇ। ਅਸੀਂ ਡਰਾਈਵਰ ਦੇ ਕਹਿਣ ਤੇ ਇਸ ਘਰ 'ਚ ਪਹੁੰਚੇ ਸੀਗੇ ਔਰ ਉਹਦੀ ਇਨਫੋਰਮੇਸ਼ਨ ਬਿਲਕੁਲ ਸਹੀ ਸੀ, ਅੰਦਰ ਬੋਰੀ ਪਈ ਸੀਗੀ।
ਹੂੰ ਜੀ। ਤੁਹਾਡੀ ਡੀਐਸਪੀ ਨਾਲ ਇਹ ਗੱਲ ਹੋਈ ਸੀ? ਡੀਐਸਪੀ ਨੇ ਤੁਹਾਨੂੰ ਭਰੋਸਾ ਦਿੱਤਾ ਸੀ ਕਿ ਅਸੀਂ ਚੈੱਕ ਕਰਾਂਗੇ?
ਹਾਂਜੀ ਹਾਂਜੀ ਡੀ ਜਿਹੜਾ ਡੀਐਸਪੀ ਆ ਉਹਨੇ ਕਿਹਾ ਹੈਗਾ, ਗੁਰਿਕਬਾਲ ਸਿੰਘ, ਵੀ ਅਸੀਂ ਇੱਥੇ ਜ਼ਰੂਰ ਆ ਕੇ ਚੈੱਕ ਕਰਾਂਗੇ।
ਗੁਰਿਕਬਾਲ ਸਿੰਘ। ਹੂੰ
ਹੁਣ ਦੇਖਦੇ ਹਾਂ ਪੁਲਿਸ।
ਇਸ ਗੱਲ ਨੂੰ ਕਰੀਬ ਇੱਕ ਤੋਂ ਡੇਢ ਘੰਟੇ ਡੇਢ ਘੰਟੇ ਦੇ ਕਰੀਬ ਹੋ ਗਿਆ, ਪਰ ਹਜੇ ਤੱਕ ਪੁਲਿਸ ਦਾ ਕੋਈ ਮੁਲਾਜ਼ਮ ਇੱਥੇ ਪਹੁੰਚਿਆ ਨਹੀਂ।
ਕੋਈ ਕੋਈ ਮੁਲਾਜ਼ਮ ਇੱਥੇ ਨਹੀਂ ਪਹੁੰਚਿਆ ਇਸ ਵੇਲੇ।
ਹੂੰ ਆਪਣੇ ਨੇੜੇ ਰੱਖੋ ਬਾਈ, ਨੇੜੇ।
ਟਰੱਕ ਅਸੀਂ ਉਹਨਾਂ ਨੂੰ ਦੇਤਾ ਹੈਗਾ, ਕੰਪਾਊਂਡ ਉਹਨਾਂ ਨੇ ਕਰ ਲਿਆ ਹੈਗਾ ਆ। ਹੁਣ ਐਫ ਆਈ ਆਰ ਵੀ ਕੱਟਦੇ ਆ ਕਿ ਨਹੀਂ ਕੱਟਦੇ ਹੈਗੇ ਆ, ਇਹ ਪੁਲਿਸ ਕੀ ਕਰਦੀ ਹੈਗੀ ਆ।
ਹੂੰ
ਪਰ ਜੇ ਦੇਖਿਆ ਜਾਵੇ ਤਾਂ ਖੰਨਾ ਪੁਲਿਸ ਨੇ ਹੀ ਤਾਂ ਸਾਰਾ ਰਾਸ਼ਨ ਭੇਜਿਆ ਹੈਗਾ।
ਬਿਲਕੁਲ, ਡਰਾਈਵਰ ਮੰਨਿਆ ਕਿ ਮੈਨੂੰ ਖੰਨੇ ਤੋਂ ਪੁਲਿਸ ਨੇ ਭੇਜਿਆ, ਡਰਾਈਵਰ ਦਾ ਇਹ ਕਹਿਣਾ ਸੀ, ਕੈਮਰੇ 'ਚ ਔਨ ਰਿਕਾਰਡ ਹੈ।
ਬਿਲ ਬਿਲਕੁਲ ਡਰਾਈਵਰ ਨੇ ਇਹ ਕਿਹਾ ਕਿ ਖੰਨਾ ਸਿਟੀ ਵਨ ਦੀ ਪੁਲਿਸ ਨੇ ਇਹ ਭੇਜਿਆ ਹੈਗਾ ਆ।
ਹੂੰ
ਜਿਹੜਾ ਟਰੱਕ ਹੈਗਾ ਉਹ ਕੰਪਾਊਂਡ ਕੀਤਾ ਹੋਇਆ ਹੈਗਾ, ਕੋਈ ਲਾਇਸੈਂਸ ਨਹੀਂ ਹੋਣਾ ਜਾਂ ਆਰ ਸੀ ਨਹੀਂ ਹੋਣੀ।
ਜੀ ਜੀ
ਉਹਦੇ ਵਿੱਚ ਤੇਲ ਵੀ ਪੁਲਿਸ ਵਾਲਿਆਂ ਨੇ ਭਰਵਾਇਆ ਹੈਗਾ।
ਜੀ।
ਔਰ ਮੈਨੂੰ ਹੁਣ ਖਦਸ਼ਾ ਵੀ ਆ, ਉਹ ਜਿਹੜਾ ਵਿਚਾਰਾ ਟਰੱਕ ਡਰਾਈਵਰ ਮਾਤੜ ਸਾਥੀ ਹੈ, ਉਹਦੇ ਨਾਲ ਇਹ ਲੋਕ ਕੀ ਕਰਨਗੇ?
ਹੂੰ
ਉਹਦੀ ਉਹਦੇ ਤੇ ਉਹਦੇ ਪਰਿਵਾਰ ਦੀ ਜਿਹੜੀ ਹੁਣ ਹੈ ਨਾ, ਉਹਦੇ ਲਈ ਮੈਨੂੰ ਤਕਲੀਫ ਹੋ ਰਹੀ ਹੈ ਕਿ ਇਹਨਾਂ ਦਾ ਰਾਸ਼ਨ ਫੜਿਆ ਗਿਆ, ਕਿਤੇ ਉਹਦੀ ਗਾਜ ਉਹ ਵਿਚਾਰੇ ਇੱਕ ਗਰੀਬ ਬੰਦੇ ਉੱਤੇ ਨਾ ਪਵੇ।
ਹੂੰ ਜੀ ਜੀ ਹੂੰ ਮਤਲਬ ਉਸ ਨੂੰ ਵੀ ਇਸ ਚੀਜ਼ ਦਾ ਸਾਰੇ ਦਾ ਮੋਹਰਾ ਬਣਾਇਆ ਜਾ ਸਕਦਾ, ਉਹ ਹੋ ਸਕਦਾ ਸਾਰੀ ਕਾਰਵਾਈ ਉਸ ਇਕੱਲੇ ਤੇ ਕਰ ਦਿੱਤੀ ਜਾਵੇ, ਮੜ ਦਿੱਤੀ ਜਾਵੇ ਉਹਦੇ ਸਿਰ।
ਹਾਂ, ਉਹਨੂੰ ਵੀ ਉਹਨੂੰ ਵੀ ਮੋਹਰਾ ਬਣਾਇਆ ਜਾ ਸਕਦਾ, ਜਾਂ ਕੱਲ੍ਹ ਨੂੰ ਉਹਦੇ ਪਰਿਵਾਰ ਨਾਲ ਜਾਂ ਉਹਦੇ ਨਾਲ ਕੁਝ ਵੀ ਹੁੰਦਾ ਆ ਤੇ ਪੁਲਿਸ ਪ੍ਰਸ਼ਾਸਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਜ਼ਿੰਮੇਵਾਰੀ ਹੋਊਗੀ।
ਹੂੰ ਹੂੰ ਪਰ ਡਰਾਈਵਰ ਬਹੁਤ ਬਿਲਕੁਲ ਡਰਿਆ ਹੋਇਆ ਤੇ ਸਹਿਮਿਆ ਹੋਇਆ ਸੀਗਾ।
ਬਹੁਤ ਸਹਿ ਦੇਖੋ,
ਤੁਸੀਂ ਮੈਂ ਉਹਨਾਂ ਨਾਲ ਗੱਲ ਕੀਤੀ ਆ, ਹੁਣ ਇਸ ਵੇਲੇ ਕਿੱਥੇ ਆ ਉਹ?
ਉਹ ਇਸ ਵੇਲੇ ਸ਼ਾਇਦ ਪੁਲਿਸ ਵਾਲਿਆਂ ਦੇ ਨਾਲ ਹੀ ਹੋਣਾ ਆ। ਅਸੀਂ ਤਾਂ ਉਹਨਾਂ ਨੂੰ ਹੈਂਡਓਵਰ ਟਰੱਕ ਕਰਤਾ ਤੇ ਡਰਾਈਵਰ ਵੀ ਨਾਲ ਲੈ ਕੇ ਗਏ ਹੋਣਗੇ।
ਹੂੰ ਜੀ
ਇੱਕ ਇੱਕ ਬੰਦਾ ਜਿਹੜਾ ਰੋਜੀ ਰੋਟੀ ਕਮਾਉਂਦਾ, ਦਿਹਾੜੀ ਕਰਦਾ, ਉਹਨੂੰ ਕੀ ਪਤਾ ਵੀ ਕੀ ਜਾ ਰਿਹਾ, ਕੀ ਆ ਰਿਹਾ।
ਜੀ
ਉਹ ਪੁਲਿਸ ਦੇ ਕਹਿਣ ਤੇ, ਪੁਲਿਸ ਤੋਂ ਤਾਂ ਹਰ ਕੋਈ ਡਰਦਾ, ਪੁਲਿਸ ਦੇ ਕਹਿਣ ਤੇ ਵਿਚਾਰਾ ਰਾਸ਼ਨ ਛੱਡਣ ਆ ਗਿਆ।
ਪਰ ਮਮਤਾ ਜੀ, ਪਿਛਲੇ ਤਿੰਨ ਚਾਰ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ, ਤੁਸੀਂ ਕਦੇ ਕੋਈ ਐਕਟਿਵਾ ਤੇ ਰਾਸ਼ਨ ਵੰਡਦਾ ਫੜ ਲਿਆ, ਕੋਈ ਗਲੀਆਂ ਦੇ ਵਿੱਚ ਕਿੱਟਾਂ ਵੰਡ ਰਿਹਾ ਇਹਨਾਂ ਦੀਆਂ, ਤੁਸੀਂ ਲਗਾਤਾਰ ਸ਼ਿਕਾਇਤਾਂ ਵੀ ਕਰ ਰਹੇ ਹੋ।
ਉਹ ਤੁਸੀਂ
ਕੀ ਤੁਹਾਡੀ ਪਿਛਲੇ ਪੰਜ ਚਾਰ ਦਿਨਾਂ ਦੇ ਵਿੱਚੋਂ ਕਿਸੇ ਸ਼ਿਕਾਇਤ ਦਾ ਅਸਰ ਹੋਇਆ ਜੋ ਤੁਸੀਂ ਪੁਲਿਸ ਨੂੰ ਕੀਤੀਆਂ ਨੇ?
ਕੁਝ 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 ਨਹੀਂ ਅਸਰ ਹੋਇਆ ਨਾ ਇਲੈਕਸ਼ਨ ਕਮਿਸ਼ਨ ਤੇ। ਤੁਸੀਂ ਦੇਖੋਗੇ, ਅਸੀਂ ਐਕਸਟਰਾ ਫੋਰਸ ਦੀ ਮੰਗ ਵੀ ਕੀਤੀ ਸੀਗੀ, ਈਵਨ ਬਾਕੀ ਪਾਰਟੀਆਂ ਨੇ ਵੀ ਐਕਸਟਰਾ ਫੋਰਸ ਦੀ ਮੰਗ ਕੀਤੀ ਸੀ।
ਹੂੰ ਹੂੰ ਜੀ
ਐਕਸਟਰਾ ਫੋਰਸ ਵੀ ਇਲੈਕਸ਼ਨ ਕਮਿਸ਼ਨ ਵਾਲਿਆਂ ਨੇ ਇੱਥੇ ਪ੍ਰੋਵਾਈਡ ਨਹੀਂ ਕਰਾਈ। ਤੁਸੀਂ ਪੰਜਾਬ ਪੁਲਿਸ ਹੀ ਦੇਖੋਗੇ ਤੇ ਪੰਜਾਬ ਪੁਲਿਸ ਤੇ ਕਿੰਨਾ ਭਰੋਸਾ ਕੀਤਾ ਜਾ ਸਕਦਾ ਹੈ, ਜਿਹੜਾ ਆਪ ਸਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੱਥਾਂ ਦੀ ਕਠਪੁਤਲੀ ਬਣੀ ਹੋਈ ਹੈਗੀ ਆ।
ਹੂੰ
ਪੁਲਿਸ ਪੁਲਿਸ ਵਾਲਾ ਕੰਮ ਕਰ ਰਹੀ ਹੈ ਜੀ।
ਪੁਲਿਸ ਪੁਲਿਸ ਵਾਲਾ ਕੰਮ ਨਹੀਂ ਕਰ ਰਹੀ, ਪੁਲਿਸ ਰਾਸ਼ਨ ਵੰਡਣ ਦਾ ਕੰਮ ਕਰ ਰਹੀ ਹੈ।